ਰੂਸ ਅਤੇ ਯੂਕਰੇਨ ਵਿਚਕਾਰ ਜੰਗ ਦੌਰਾਨ ਪੰਜਾਬ ਦੇ ਜਲੰਧਰ ਦੇ ਗੁਰਾਇਆਂ ਦੇ ਵਸਨੀਕ ਮਨਦੀਪ ਕੁਮਾਰ ਦੀ ਮੌਤ ਤੋਂ ਬਾਅਦ ਮਾਮਲਾ ਹੁਣ ਗਰਮਾ ਰਿਹਾ ਹੈ ਜਿੱਥੇ ਪਰਿਵਾਰ ਨੇ 6 ਦਿਨਾ ਤੋਂ ਮਨਦੀਪ ਕੁਮਾਰ ਦਾ ਅੰਤਿਮ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਉੱਥੇ ਮਨਦੀਪ ਦੇ ਪਰਿਵਾਰਕ ਮੈਂਬਰਾਂ ਚ ਇੱਕ ਨੂੰ ਸਰਕਾਰੀ ਨੌਕਰੀ ਵਿੱਤੀ ਸਹਾਇਤਾ ਸਰਕਾਰੀ ਪੈਨਸ਼ਨ ਅਤੇ ਨਕਲੀ ਟਰੈਵਲ ਏਜੰਟ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ ਅੱਜ ਕਾਂਗਰਸ ਪੰਜਾਬ ਦੇ ਇੰਚਾਰਜ ਭੁਪੇਸ਼ ਬਗੇਲ ਅਤੇ ਪੰਜਾਬ ਪ੍ਰਦੇਸ਼ ਪ੍ਰਧਾਨ ਤੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮ੍ਰਿਤਕ ਪੰਦੀਪ ਕੁਮਾਰ ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕੀਤੀ ਭੁਪੇਸ਼ ਬਗੇਲ ਅਤੇ ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਇਸ ਮਾਮਲੇ ਵਿੱਚ ਪਰਿਵਾਰਕ ਮੈਂਬਰਾਂ ਦੀ ਮਦਦ ਕਰਨੀ ਚਾਹੀਦੀ ਹੈ ਉੱਥੇ ਹੀ ਉਨ੍ਹਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਮਾਮਲਾ ਰੂਸੀ ਸਰਕਾਰ ਕੋਲ ਉਠਾਇਆ ਜਾਵੇ ਅਤੇ ਉੱਥੇ ਫਸੇ ਭਾਰਤੀ ਲੋਕਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਜਾਵੇ ਉਨ੍ਹਾਂ ਟ੍ਰੈਵਲ ਏਜੰਟਾਂ ਵਿਰੁੱਧ ਕਾਰਵਾਈ ਕੀਤੀ ਜਾਵੇ ਜੋ ਭਾਰਤੀ ਲੋਕਾਂ ਨੂੰ ਨੌਕਰੀਆਂ ਦਾ ਵਾਅਦਾ ਕਰਕੇ ਧੋਖਾ ਦੇ ਕੇ ਉੱਥੇ ਭੇਜ ਰਹੇ ਉਨਾ ਕਿਹਾ 6 ਦਿਨਾਂ ਤੋਂ ਮੰਦਿਰ ਦੀ Laash ਪਈ ਹੈ ਜਦਕਿ ਕਈ ਸਾਲਾਂ ਤੋਂ ਉਸ ਤੇ Laash ਰੂਸ ਵਿੱਚ ਪਈ ਹੋਈ ਸੀ ਪਰ ਨਾ ਤਾਂ ਪੰਜਾਬ ਸਰਕਾਰ ਨਾ ਹੀ ਕੇਂਦਰ ਦੀ ਸਰਕਾਰ ਇਸ ਮਾਮਲੇ ਵਿੱਚ ਕੋਈ ਗੰਭੀਰਤਾ ਦਿਖਾ ਰਹੀ ਹੈ ਨਾ ਹੀ ਪਰਿਵਾਰ ਦੀ ਕੋਈ ਸਾਹ ਲੈ ਰਹੀ ਹੈ ਉਨਾ ਕਿਹਾ ਕਾਂਗਰਸ ਦੇ ਸੂਬਾ ਪ੍ਰਧਾਨ ਵੱਲੋਂ ਨਿੱਜੀ ਤੌਰ ਤੇ ਪਰਿਵਾਰ ਦੀ ਮਦਦ ਕੀਤੀ ਗਈ ਸੀ ਅਤੇ ਹੁਣ ਵੀ ਕਾਂਗਰਸ ਵੱਲੋਂ ਪੰਜਾਬ ਦੇ ਨੌਜਵਾਨ ਜੋ ਵਿਦੇਸ਼ਾਂ ਵਿੱਚ ਫਸੇ ਹੋਏ ਹਨ ਚਾ ਅਜੇ ਮਾਮਲੇ ਨੂੰ ਸੰਸਦ ਦੇ ਸੈਸ਼ਨ ਦੌਰਾਨ ਪ੍ਰਮੁੱਖਤਾ ਨਾਲ ਚੁੱਕੇਗੀ ਹੁਣ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਫਿਰ ਕਿਹਾ ਪਰਿਵਾਰ ਦੀ ਮੰਗਾਂ ਨੂੰ ਮੰਨਿਆ ਜਾਵੇ ਅਤੇ ਮੰਦੀਪ ਦਾ ਅੰਤਿਮ ਸੰਸਕਾਰ ਕਰਵਾਇਆ ਜਾਵੇ ਮੈਂ ਜੀ ਮੈਂ ਜੀ ਇਸ ਮਾਮਲੇ ਨੂੰ ਮਗਰਲੇ 3-4 ਮਹੀਨਿਆਂ ਤੋਂ ਵਾਚ ਕਰ ਰਹੇ ਹਾਂ ਇਹਦੇ ਮਤਲਕ ਕਾਂਗਰਸ ਦੇ ਹੈੱਡਕੁਆਟਰ ਇੰਦਰਾ ਪਵਨ ਦੇ ਵਿੱਚ ਆਈਸੀਸੀ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਹੜਾ ਸਾਨੂੰ ਪਤਾ ਲੱਗਿਆ ਇਹਨਾਂ ਸਾਰੇ ਲੋਕਾਂ ਨੂੰ ਲੈ ਕੇ ਤੇ ਹੋਰ ਵੀ ਪਰਿਵਾਰ ਸਨ ਉਸ ਤੋਂ ਬਾਅਦ ਮੈਂ ਹੋਮ ਫੇਅਰ ਮਿਨਿਸਟਰੀ ਨਾਲ ਐਕਸਟਰਨਲ ਅਫੇਅਰ ਮਿਨਿਸਟਰੀ ਨਾਲ ਕਿਉਂਕਿ ਮੈਂ ਸਟੈਂਡਿੰਗ ਕੌਂਸਲ ਦਾ ਹੋਮ ਮਿਨਿਸਟਰੀ ਦਾ ਸਾਡਾ ਮੈਂਬਰ ਵੀ ਹਾਂ ਕਮੇਟੀ ਦਾ ਸੋ ਉੱਥੇ ਵੀ ਕਾਫੀ ਵਾਰ ਮੈਂ ਗੱਲ ਚੱਕੀ ਫਿਰ ਇਹਨਾਂ ਨੂੰ ਬੁਲਾਇਆ ਵੀ ਉਹਨਾਂ ਨੇ ਐਕਸਟਰਨਲ ਫੇਅਰ ਮਿਨਿਸਟਰੀ ਨੇ ਸੈਕਟਰੀ ਐਕਸਟਰਨਲ ਫੇਅਰ ਨਾਲ ਗੱਲ ਕੀਤੀ ਬੁਲਾਉਣ ਤੋਂ ਬਾਅਦ ਵੀ ਕਿਸੇ ਪ੍ਰਕਾਰ ਦਾ ਕੋਈ ਹੱਲ ਨਹੀਂ ਹੋਇਆ ਜਦੋਂ ਮੈਨੂੰ ਇਹ ਮਿਲੇ ਸਨ ਇਹ ਕਹਿੰਦੇ ਕਿ ਅਸੀਂ ਰੂਸ ਜਾ ਕੇ ਆਏ ਹਾਂ ਅਸੀਂ ਆਪਦੇ ਭਰਾ ਨੂੰ ਮਨਦੀਪ ਨੂੰ ਭਾਲਣ ਗਏ ਸੀ ਜਗਦੀਪ ਕਹਿੰਦਾ ਪਰ ਕਿਤੇ ਸਾਡਾ ਭਰਾ ਲੱਭਿਆ ਨਹੀਂ ਸਾਨੂੰ ਪਤਾ ਲੱਗਿਆ ਵੀ ਉਹਨੂੰ ਤੱਕੇ ਨਾਲ ਫੌਜ ਜੋ ਹੈਂਡੀਕੈਪਡ ਸੀਗਾ ਤੇ ਉਹਨੂੰ ਸナイਪਰ ਦੀ ਟ੍ਰੇਨਿੰਗ ਦੇ ਕੇ ਉਹਨੂੰ ਜਿਹੜੀ ਕਿ 5 ਸਾਲ ਦੀ ਟ੍ਰੇਨਿੰਗ ਹੁੰਦੀ ਹੈ ਜਿਹੜੀ 15 ਦਿਨਾਂ ਦੀ ਦੇ ਕੇ ਉਹਨੂੰ ਬੰਦੂਖ ਫੜਾ ਦਿੱਤੀ। ਹੂੰ। ਔਰ ਸਭ ਤੋਂ ਵੱਡੀ ਗੱਲ ਉਹ ਹਿੰਦੁਸਤਾਨ ਨਾਗਰਿਕ ਸੀਗਾ। ਸਿਟੀਜ਼ਨ ਸਾਡਾ ਹੈ ਆਧਾਰ ਕਾਰਡ ਹੋਰ ਦਾ ਸਾਡਾ ਹੈ। ਉਹ ਤਾਂ ਇੱਕ ਏਜੰਟ ਨੇ ਇਹੋ ਜਿਹਾ ਗਰੋਹ ਜਿਹੜਾ ਹੈਗਾ ਪੰਜਾਬ ਔਰ ਦੇਸ਼ ਦੇ ਅੰਦਰ ਉਹ ਇੱਥੋਂ ਕੰਮ ਦੀ ਤਲਾਸ਼ ਦੇ ਵਿੱਚ ਜਿਹੜੇ ਵਿਚਾਰੇ ਲੋਕ ਹੈ ਉਹ ਵੱਖ-ਵੱਖ ਦੇਸ਼ਾਂ 'ਚ ਕੋਈ ਇਟਲੀ ਕੋਈ ਇਧਰ-ਉਧਰ ਜਾਣਾ ਚਾਹੁੰਦਾ ਹੈ। ਲੇਕਿਨ ਉਹਨਾਂ ਨੂੰ ਜਾ ਕੇ ਮਾਸਕੋ ਉਤਾਰਤਾ ਕਹਿੰਦੇ ਆ ਕਿ ਉਰਾ ਗਰੋਦਾ ਕੋਈ ਉਥੋਂ ਦੀ ਆਰਮੀ ਦੇ ਕਿਸੇ ਕਰਨਲ ਵਰਨਲ ਜਾਂ ਕਮਾਂਡਰ ਨਾਲ ਵੀ ਕੋਈ ਲਿਆਜ ਆ ਪੈਸੇ ਦਾ ਲੈਣਦੇ ਨਾ ਉਹਨਾਂ ਏਜੰਟਾਂ ਦਾ ਇਹਨਾਂ ਮੁੰਡਿਆਂ ਨੂੰ ਇੱਥੋਂ ਲਜਾਇਆ ਜਾਂਦਾ ਹੈ ਉੱਥੇ ਉਤਾਰ ਦਿੱਤਾ ਕਈਆਂ ਨੂੰ ਤਾਂ ਬਿਨਾਂ ਦੱਸ ਕੇ ਵੀ ਤੁਹਾਨੂੰ ਗਾ ਇਟਲੀ ਲੈ ਕੇ ਜਾਵਾਂਗੇ ਉੱਥੇ ਉਤਾਰਤਾ ਤੇ ਮੁੜ ਕੇ ਉਹਨਾਂ ਨੇ ਧੱਕੇ ਨਾਲ ਟ੍ਰੇਨਿੰਗ ਦੇ ਕੇ ਭੇਜ ਆ ਕਈਆਂ ਨੂੰ ਇਸ ਤਰ੍ਹਾਂ ਲੈ ਗਏ ਵੀ ਤੁਸੀਂ ਆਰਮੀ ਦਾ ਖਾਣਾ ਖੂਣਾ ਪੈਕ ਕਰਨਾ ਹੈ ਮਗਰਲੇ ਪਾਸੇ ਰਹਿਣਾ ਸੋ ਇਦਾਂ ਕਰਕੇ ਪਰ ਲੇਕਿਨ ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਉਤਾਰਤਾ ਜਿਹੜੇ ਸਾਹਮਣੋਂ ਮਤਲਬ ਕਿ ਫਰੰਟ ਤੇ ਲੜਨ ਵਾਲੀ ਜਿਹੜੀ ਫੌਜ ਹੈ ਜਿਹੜੇ ਬੰਦੇ ਦੀ ਟ੍ਰੇਨਿੰਗ 15 ਦਿਨ ਦੀ ਹੈ ਕੁਝ ਲੋਕ ਜ਼ਖਮੀ ਹੋ ਕੇ ਵਾਪਸ ਕਿਵੇਂ ਨਾ ਕਿਵੇਂ ਜਾਨ ਬਿਚਾ ਕੇ ਜਿਨ੍ਹਾਂ ਦੀ ਕਿਸਮਤ ਚੰਗੀ ਸੀ ਮੁੜਿਆ ਏ ਕੁਝ ਲੋਕ ਮਰ ਗਏ ਸੋ ਜਿਨ੍ਹਾਂ ਵਿੱਚੋਂ ਇੱਕ ਮਨਦੀਪ ਵੀ ਹੈਗਾ ਜਗਦੀਪ ਭਾਲ ਦਾ ਭਾਲ ਦਾ ਉਹਨੂੰ ਦੁਬਾਰਾ ਫੇਰ ਜਦੋਂ ਅਸੀਂ ਏਰੀ ਮਦਦ ਵੀ ਕੀਤੀ ਵਿਚਾਰਾ ਆਪਦਾ ਵੀਜ਼ਾ ਲਵਾ ਕੇ ਇਹਨੇ ਘਰ ਵੀ ਗਿਰਵੀ ਰੱਖਤਾ 35 ਲੱਖ ਰੈਂਡ ਵੀ ਲੈ ਗਏ ਫਿਰ ਪਾਲਦਾ ਪਾਲਦਾ ਗਿਆ ਤੇ ਹੁਣ ਦੁਬਾਰੇ ਪਤਾ ਲੱਗਿਆ ਉੱਥੇ Laash ਕੀ 12 ਮਹੀਨਿਆਂ ਤੋਂ ਦਾ ਮੇਰਾ ਪਰ ਮਰਿਆ ਪਿਆ ਕੋਈ 22 ਕਹਿੰਦਾ ਕੋਈ 12 ਕਹਿੰਦਾ ਹੁਣ ਡੈੱਡ ਬੋਡੀ ਦੇ ਵਿੱਚ ਤਾਂ ਕੁਝ ਹੈ ਨਹੀਂਗਾ ਆ ਨਾਲ ਆਰਮੀ ਦੇ ਕੱਪੜੇ ਵੀ ਪਤਾ ਲੱਗਿਆ ਇਹਦੇ ਨਾਲ ਸਾਬਤ ਹੋ ਜਾਂਦਾ ਬੈਚ ਨੰਬਰ ਵੀ ਸੀਗਾ ਆਰਮੀ ਨੇ ਕੱਪੜੇ ਵੀ ਦਿੱਤੇ ਉਹਨਾਂ ਨੂੰ ਸੋ ਕਹਿਣ ਦਾ ਭਾਵ ਇਹ ਹੈ ਕਿ ਜੇ ਬੰਦਾ ਪਹਿਲੀ ਗੱਲ ਤਾਂ ਤੱਕੇ ਨਾਲ ਤੁਸੀਂ ਜ਼ਾਸਤ ਕੀਤੀ ਖੇਰ ਜੇ ਬੰਦਾ ਮਰ ਗਿਆ ਤਾਂ ਉਹਨੂੰ ਵਾਪਸ ਤਾਂ ਕਮ ਸੇ ਕਮ ਭੇਜੋ ਇਹ ਭਾਲ ਦੇ ਤਲਾਸ਼ ਕਰਦੇ ਬੋਡੀ ਖਤਮ ਹੋ ਗਈ ਘਾਰ ਗਿਰਵੀ ਰੱਖਤਾ ਤੇ ਆਪਦੇ ਭਰਾ ਦੀ লাশ ਲੈ ਕੇ ਆਇਆ ਕੱਜ 6 ਦਿਨ ਹੋ ਗਏ ਅਸੀਂ ਉਹਨਾਂ ਦੀ ਮਦਦ ਕੀਤੀ ਚਲੋ ਟੈਨਫੁੱਲ ਪੇਟਾ ਜੋ ਅਸੀਂ ਮਦਦ ਕਰ ਸਕਦੇ ਸੀ ਹੁਣ 6 ਦਿਨ ਹੋ ਗਏ ਪੰਜਾਬ ਚ ਆ ਗਿਆ ਅਲਟੀਮੇਟਲੀ ਤਾਂ ਪੰਜਾਬ ਦਾ ਵਸ ਨਹੀਂ ਕਹੇ ਸੋ ਜੇ ਉਹਨਾਂ ਸਰਕਾਰਾਂ ਨੇ ਸ਼ਰਮ ਲਾਤੀ ਹੈ ਤਾਂ ਕਮ ਸੇ ਕਮ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕੁਝ ਕਰਲੇ ਗਰੀਬ ਪਰਿਵਾਰ ਹੈ ਕਮ ਸੇ ਕਮ ਇਹਨੂੰ ਕੋਈ ਨੌਕਰੀ ਦੇ ਦੇਣ ਤਾਂ ਜੋ ਥੋੜਾ ਇਹਦਾ ਲੜਾਈ ਵੀ ਲੜਨੂ ਨਾ ਏਜੰਟਾਂ ਦੇ ਫੜਨ ਉਹਨਾਂ ਨੂੰ ਔਰ ਇਹਦੇ ਬਾਰੇ ਚੇਤਨਾ ਵੀ ਫਲਾਉਣ ਤਾਂ ਜੋ ਹੋਰ ਕੋਈ ਵਿਅਕਤੀ ਜਿਹੜੇ ਸਾਡੇ ਮੁੰਡੇ ਮੁੰਡੇ ਨਾਲ ਜਾ ਕੇ ਹੋਰ ਫਸ ਜਾਣ ਸੋ ਸਰਕਾਰ ਨੇ ਵੀ ਕਹਿੰਦੇ ਹੁਣ ਇਹਨਾਂ ਦਾ ਕੋਈ ਮੈਮੋਰੰਡਮ ਲਿਆ 6 ਦਿਨਾਂ ਦੀ ਡੈੱਡ ਬੋਡੀ ਪਈ ਹੈ ਵਿਚਾਰਿਆਂ ਦੀ ਅੰਤਿਮ ਸੰਸਕਾਰ ਕਦੋਂ ਵਿੱਚ ਕੋਈ ਜਾਪਾਨ ਤੋਂ ਤਾਂ ਆਈ ਨਹੀਂ ਕੇਂਦਰ ਸਰਕਾਰ ਨੇ ਤਾਂ ਸ਼ਰਮ ਲਾਤੀ ਹੈ ਸਰਕਾਰੀਆਂ ਨਾਲ ਗੱਲ ਕਰਨੀ ਚਾਹੀਦੀ ਸੀ ਵੀ ਤੁਸੀਂ ਸਾਡੇ ਭਾਰਤੀ ਨਾਗਰਿਕ ਨੂੰ ਕਿਵੇਂ ਭਰਤੀ ਕਰ ਸਕਦੇ ਹੋ ਫੌਜ ਚ ਸੋ ਪੰਜਾਬ ਸਰਕਾਰ ਨੇ ਵੀ ਨਾਲ ਹੀ ਨਾਲ ਹੱਥ ਖੜੇ ਕਰਤੇ ਸੋ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਰਪਾ ਕਰਕੇ ਗਰੀਬ ਪਰਿਵਾਰ ਹੈ ਭਰਾ ਜਵਾਨ ਚਲਾ ਗਿਆ ਉਹਦੀ লাশ ਪਈ ਹੈ 6 ਦਿਨਾਂ ਤੋਂ ਸ਼ਰੀਰ ਕਾਲਾ ਹੋ ਗਿਆ ਹੈ 12 ਮਹੀਨੇ ਦਾ ਮਰਿਆ ਹੈ ਪਤਾ ਨਹੀਂ ਕਿਵੇਂ ਪੰਗਾਈ ਇਹਨਾਂ ਦਾ ਤਾਂ ਰੋਜ਼ ਮਰ ਰਿਆ ਸੀ ਮਗਰਲੇ 22 ਮਹੀਨੇ ਤੋਂ ਮਰਿਆ ਪਿਆ ਜਦੋਂ ਦਾ ਭਰਾ ਮਿਲ ਨਹੀਂ ਰਿਹਾ ਸੋ ਮੇਰੀ ਬੇਨਤੀ ਹੈ ਸਰਕਾਰ ਇਹ ਨਦੀ ਸਹਾਇਤਾ ਕਰੇ ਪਾ ਸ਼ਹੀਦ ਦਾ ਦਰਜਾ ਦਵਾਵੇ ਕੇਂਦਰ ਸਰਕਾਰ ਨਾਲ ਗੱਲ ਕਰੇ ਅਸੀਂ ਵੀ ਆਪਣੇ ਲੈਵਲ ਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ راہੂ ਗਾਂਧੀ ਤੇ ਖਰਗੇ ਸਾਹਿਬ ਨਾਲ ਗੱਲ ਕਰਕੇ ਉਹ ਮੁੰਡਾ ਚੱਕਾਂਗੇ ਸਰਕਾਰ ਪਰਿਵਾਰ ਨੂੰ ਉਹ ਮਨਦੀਪ ਨੂੰ ਕੋਈ ਉਹਨਾਂ ਦੇ ਭਰਾ ਨੂੰ ਜਗਦੀਪ ਨੂੰ ਕੋਈ ਨੌਕਰੀ ਨੌਕਰੀ ਦੇ ਦੇ ਇਹਨੇ ਨਾਲ ਚਲੋ ਗੁਜ਼ਾਰਾ ਚੱਲ ਜਾਏਗਾ ਜ਼ਖਮਾ ਤੇ ਮਲਮ ਲੱਗ ਜਾਏਗੀ ਉਹ ਤਾਂ ਹੋਣਾ ਨਹੀਂ ਪਰ ਇਹ ਸਰਾ ਸਰ ਤਕੈ ਔਰ ਆਪਣੇ ਆਪ ਨੂੰ ਭਾਰਤ ਬਹੁਤ ਇੱਕ ਵੱਡੀ ਤਾਕਤ ਸਮਝਦਾ ਹੈ ਕਿ ਭਾਰਤ ਦੇ ਨਾਗਰਿਕਾਂ ਦਾ ਜਿਸ ਤਰੀਕੇ ਦਾ ਦੁਰਵਿਵਹਾਰ ਰਸ਼ੀਆ ਤੇ ਦੂਸਰੇ ਦੇਸ਼ ਕਰ ਰਹੇ ਬੜਾ ਸ਼ਰਮ ਵਾਲੀ ਗੱਲ ਹੈ ਔਰ ਇਹ ਮੋਦੀ ਦੇ ਸਾਹਿਬ ਦੇ ਰਾਜ ਚੋੜੇ ਅੱਛਾ ਅਮਰਿੰਕ ਸਾਹਿਬ ਅਗਰ ਬਾਤ ਕੀ ਜਾਏ ਤੋ ਇਨਕਾ ਡੀਐਨਏ ਟੈਸਟ ਕਰਵਾਇਆ ਗਿਆ ਥਾ ਮਾਤਾ ਦਾ ਰਿਪੋਰਟ ਯਾਂ ਸੇ ਜਾ ਚੁਕੀ ਲੇਕਿਨ ਵਾਹ ਕੀ ਇੰਡੀਅਨ ਐਮਬੈਸੀ ਜੋ ਥੀ ਉਹਨੋ ਨੇ ਆਗੇ ਰਸ਼ੀਅਨ ਗਵਰਨਮੈਂਟ ਕੋ ਰਿਪੋਰਟ ਨਹੀਂ ਭੇਜਾਈ ਅਭੀ ਉਹ ਗਿਆ ਥਾ ਰਸ਼ੀਆ ਤੋ ਇਸ ਕੋ ਫਿਰ ਆਪਣਾ ਡੀਐਨਏ ਕਰਵਾਣਾ ਵਾੜਾ ਮੈਂ ਤਾਂ ਤੁਹਾਨੂੰ ਕਹਤਾ ਵੀ ਹਿੰਦੁਸਤਾਨ ਦੀ ਇਹ ਤਾਂ ਪਹਿਲਾਂ ਵੀ ਗਿਆ ਸੀ ਇੰਡੀਅਨ ਐਮਬੈਸੀ ਕੋਲ ਇੰਡੀਅਨ ਐਮਬੈਸੀ ਨੇ ਜਵਾਨੀ ਨੂੰ ਪੁੱਛਿਆ ਹਿੰਦੁਸਤਾਨ ਦੀ ਸਰਕਾਰ ਨੇ ਬਿਲਕੁਲ ਸ਼ਰਮ ਲਾ ਦਿੱਤੀ ਗਈ ਹੈ ਮੈਂ ਤੁਹਾਨੂੰ ਕਹਿ ਰਿਹਾ ਬੀਗ ਮੈਂਬਰ ਆਫ ਪਾਰਲੀਮੈਂਟ ਇਹ ਕਹਤਾ ਕਿ ਤੁਹਾਡੇ ਨਾਗਰਿਕ ਉਥੇ ਫਸੇ ਹੋਏ ਹਿੰਦੁਸਤਾਨ ਦੀ ਸਰਕਾਰ ਨੂੰ ਪੋਟੇ ਨਾਲ ਆਈ ਸੀ ਗੱਲ ਕਰਨੀ ਚਾਹੀਦੀ ਸੀ ਪਰ ਹਿੰਦੁਸਤਾਨ ਦੀ ਸਰਕਾਰ ਸਾਡੇ ਹਾਸਤੇ ਸਾਡੇ ਲੋਕਾਂ ਸਤੇ ਤਾਂ ਨਾ ਹੋਈ ਸਰਕਾਰ ਹੈ ਜਿਨ੍ਹਾਂ ਨੇ ਅੰਬੈਸੀ ਨੇ ਕੋਈ ਉੱਤਰ ਨਹੀਂ ਕੀਤਾ ਪੁੱਛ ਪੜਤਾਲ ਨਹੀਂ ਇਹਨੂੰ ਰੱਖਿਆ ਨਹੀਂ ਆਪਣੇ ਪੈਸੇ ਤੇ ਗਿਆ ਆਪਣੀ ਪਕਾਈ ਤੇ ਗਿਆ ਇਹਨਾਂ ਨੇ ਆਖਿਆ ਤੁਸੀਂ ਰਸ਼ੀਨ ਗਵਰਨਮੈਂਟ ਨਾਲ ਗੱਲ ਕਰੋ ਕਹਿੰਦੇ ਸਾਨੂੰ ਨਹੀਂ ਪਤਾ ਤੂੰ ਕੌਣ ਹੈ ਕਿ ਤੂੰ ਆਇਆ ਕਿ ਹੂੰ ਹੂੰ ਸੋ ਕਮ ਸੇ ਕਮ ਹਿੰਦੁਸਤਾਨ ਦੇ ਨਾਗਰਿਕ ਨਾਲ ਰਸ਼ੀਆ ਚ ਜਿਹੜੀ ਹਿੰਦੁਸਤਾਨ ਦੀ ਅੰਬੈਸੀ ਹੈ ਉੱਥੇ ਵੀ ਇਹ ਵਿਹਾਰ ਹੈ ਤਾਂ ਫਿਰ ਇਸ ਦੇਸ਼ ਦਾ ਉਹ ਤਾਂ ਮੋਦੀ ਸਾਹਿਬ ਕਹਿੰਦੇ ਬੜਾ ਵਿਕਸਿਤ ਦੇਸ਼ ਹੈ ਮੈਨੇ ਹਰ ਵਿਅਕਤੀ ਕੋ ਉਠਾ ਦਿਆ ਹੈ ਇਹ ਇਤਨੀ ਅੱਜ ਭਾਰਤ ਦੀ ਬਾਤ ਹੈ ਤੋਂ ਮੈਂ ਕਹਿੰਦਾ ਹੰ ਸ਼ਰਮ ਸੇ ਮੇ ਹਮਾਰਾ ਸਾਡਾ ਤਾਂ ਸਿਰ ਝੁਕਦਾ ਇਸ ਗੱਲ ਦਾ ਲੇਕਿਨ ਆਪ ਕਿਆ ਮਦਦ ਕਰਨਗੇ ਕਾਂਗਰਸ ਮਦਦ ਕਰੇ ਇਨਕਾ ਜੋ ਘਰ ਗਿਰਵੀ ਰੱਖਾ ਹੋਇਆ ਹੈ ਕਿਆ ਸਰ ਕਾਂਗਰਸ ਪਾਰਟੀ ਨੇ ਹੀ ਸਾਡਾ ਤਾਂ ਕੋਈ ਨਾਤਾ ਤੇ ਅੱਲਾ ਨਹੀਂ ਸੀ ਨਾ ਅਸੀਂ ਉੱਤੇ ਸਰਕਾਰ ਚਾ ਨਾ ਥੱਲੇ ਸਰਕਾਰ ਚ ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਆਵਾਜ਼ ਵੀ ਉੱਠੀ ਟਿਕਟਾਂਸ ਦੇ ਪੈਸੇ ਵੀ ਦਿੱਤੇ ਜਾਨ ਵਾਸਤੇ ਆਪਦੇ ਕੋਲੋਂ ਵੀ ਤੁਸੀਂ ਪਹਿਲਾਂ ਲਾ ਚੁੱਕੇ ਆ ਚਲੋ ਆ ਟਿਕਟਾਂ ਦੇ ਪੈਸੇ ਕੋਈ ਅਸੀਂ ਦਿੰਦੇ ਆ ਫਿਰ ਹੁਣ ਵੀ ਐਂਬੂਲੈਂਸਾਂ ਵੀ ਅਗਰ ਕੋਈ ਲਿਆਉਣੀ ਸੀ ਵਿਚਾਰਿਆਂ ਨੂੰ ਮੈਂ ਇਹ ਕਹਿਣਾ ਨਹੀਂ ਚਾਹੁੰਦਾ ਸੀ ਉਹ ਤੁਸੀਂ ਪੁੱਛਿਆ ਅਸੀਂ ਉਹ ਮਦਦ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਆਰਥਿਕ ਜਿਹੜੀ ਮਦਦ ਉਹ ਪ੍ਰਵਾਨ ਕਰਾਂਗੇ। ਲੇਕਿਨ ਜੋ ਇਨਕੀ ਡਿਮਾਂਡ ਹੈ ਕਿ ਉਹ ਪੂਰੀ ਹੋ ਪਾਏਗੀ ਸ਼ੀਤ ਕਤਤ ਮਿਲ ਪਾਏਗਾ। ਇਹ ਤਾਂ ਸਰਕਾਰ ਨੇ ਇਹ ਤਾਂ ਸਰਕਾਰ ਨੇ ਦੱਸ ਰਹਾ ਹੈ ਆਪੋਜੀਸ਼ਨ ਦਾ ਕੰਮ ਹੈ ਸਾਡਾ ਕੰਮ ਹੈ ਇਹਨਾਂ ਦੀ ਲੜਾਈ ਲੜਨੀ ਉਹ ਪਹਿਲਾਂ ਵੀ ਲੜੀਏ ਤੇ ਹੁਣ ਵੀ ਲੜਣਾ। ਸ਼੍ਰੀ ਅਕਾਲ ਤਖਤ ਸਾਹਿਬ ਤੇ ਸੀਐਮ ਸਾਹਿਬ ਨੂੰ ਪੇਸ਼ ਹੋਣ ਲੱਗਿਆ। ਚਲੋ ਛੱਡੋ ਮੈਂ ਇਸ ਅੱਜ ਦਾ ਜਿਹੜਾ ਮੁੱਦਾ ਜਾਦੇ ਵੱਡਾ ਅਕਾਲ ਤਖਤ ਤੇ ਕੌਣ ਪੇਛੇ ਹੋ ਰਿਹਾ ਕੌਣ ਨਹੀਂ ਰਿਹਾ ਕੋਈ ਨਹੀਂ। ਨਹੀਂ ਉਹਨਾਂ ਨੇ ਕਿਹਾ ਹੈਗਾ ਕਿ ਉੱਥੇ ਪੇਸ਼ ਹੁੰਦਾ ਜਿਹੜਾ ਲਾਈ ਮੈਂ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਆਪਣੀ ਗੱਲ ਕਰੀਏ ਉਹ ਦੀ ਗੱਲ ਮਨਦੀਪ ਦੀ ਹੈ ਇਹ ਵੱਡਾ ਗੱਲ ਕੀਤੀ ਹੈ ਵੀ ਇੱਕ ਬਹੁਤ ਵੱਡਾ ਜਿਹੜਾ ਇੱਕ ਮਾਮਲਾ ਸਾਡੇ ਆਇਆ 15 ਸਾਲ ਦਾ ਬੱਚਾ ਜੋ ਇੱਕ ਸਾਲ ਤੋਂ ਪਾਕਿਸਤਾਨ ਲਈ ਭਾਰਤ ਦੀ ਜਸੂਸੀ ਕਰ ਰਿਹਾ ਸੀ ਉਸ ਨੂੰ ਫੜਿਆ ਗਿਆ ਕਿਤੇ ਨਾ ਲੱਗ ਰਿਹਾ ਕਿ ਆ ਐਸਆਈ ਜਿਹੜਾ ਯੂਜ਼ ਕਰ ਰਿਹਾ ਸਾਡੇ ਯੂਥ ਨੂੰ ਜਾਂ ਬੱਚਿਆਂ ਨੂੰ ਉਹ ਤਾਂ ਕੋਈ ਅੱਜ ਦਾ ਥੋੜੀ ਕਰ ਰਿਹਾ ਹੈ ਕਈ ਸਾਲਾਂ ਦੇ ਹੋ ਰਹੇ ਨੇ ਬਿਲਕੁਲ ਲੇਕਿਨ ਇੱਕ ਜਿਹੜਾ ਬੱਚਾ ਹੈ ਜਿਹੜਾ ਅੰਡਰ ਏਜ ਹੈ ਹਾਂਜੀ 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 ਬਹੁਤ ਵੱਡੀ ਮੈਂ ਤਾਂ ਤਰਾਸ ਕੀ ਤੁਸੀਂ ਕਹਿੰਦੇ ਹੋ ਤਾਂ ਜਸੂਸੀ ਕਰ ਰਹੇ ਇੱਥੇ ਬੰਦਾ ਮਰ ਗਿਆ ਯਾਰ ਉਹਨੂੰ ਕੋਈ 22 ਮਹੀਨੇ ਤੋਂ ਲੈ ਕੇ ਆਉਣ ਲਈ ਤਿਆਰ ਨਹੀਂ ਇਹ ਉਦੋਂ ਵੀ ਵੱਡੀ ਗੱਲ ਹੈ ਪਤਾ ਨਹੀਂ ਕਿਹੜੇ ਕਿਹੜੇ ਦੇਸ਼ ਵਾਸਤੇ ਕੌਣ ਕੌਣ ਜਸੂਸੀ ਕਰ ਰਹੇ ਹੋ ਨਾ ਕਿਹੜੇ ਕਿਹੜੇ ਦੇਸ਼ ਦੇ

इंग्लैंड के कॉलोनी था लेकिन अभी जो स्थिति है भारत एक स्वतंत्र देश है और यदि किसी देश को भारत की सहायता की आवश्यकता है तो मंत्रालय या प्रधानमंत्री या विदेश मंत्री स्तर पे ही सहायता लेके वो यहाँ के जवानों को भेजते लड़ाई में लेकिन दुर्भाग्यजनक बात ये है कि यहाँ के नौजवानों को ठगी करके ले जा रहे हैं और वहाँ धक्का दे के उसको फ्रंट में भेजा जा रहा है केवल पंद्रह दिन की ट्रेनिंग दे के और ऐसे में आ, मंदीप की जान चली गई ऐसे बहुत सारे लोग हैं जो भारत के गए हैं और अपनी जवान जान, जान गवां बैठे हैं या जिसके अंग भंग हो गए हैं तो ऐसे में भारत सरकार की जिम्मेदारी बनती है कि एक तो रूस के हक की लड़ाई लड़ रहे हैं वो लोग तो रसिया सरकार भी कोई मदद नहीं की उसके डेड बॉडी भी नहीं पहुंचाए, घर वालों को पता भी नहीं दिए अब जिस प्रकार से मंदीप के लाश है करीब 11-12 महीने से, से वहाँ पड़ी हुई थी अब तो कंकाल के रूप में यहाँ आया और यदि उसमें राजा बड़िंग मदद नहीं करते तो आ भी नहीं पाता एक बार तो चक्कर लगा कर आ गए थे दूसरी बार गए तब जाके डी टेस्ट वगैरह करा के फिर उसको ले आए अब भारत सरकार के भी आ, जो रवैया है वो हतप्रभ करने वाला है एक तो दूसरे देश के सीमा के रक्षा के लिए उसने प्राण गंवाए और दूसरी तरफ ये भारत सरकार न रूसी रूस रुश से न पूछताछ के पुतिन अभी आया था कम से कम बात करना था या आ, एम्बेसी लेवल पे बातचीत होनी चाहिए आधिकारिक तौर पे बातचीत होनी चाहिए वो भी नहीं हुआ तीसरी बात ये पंजाब सरकार भी अब दो दिन से डेड बॉडी यहाँ पड़ा हुआ है और राज्य सरकार की ओर से भी ना कोई सहायता ना, को, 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 ना कोई मानवीयता नाम की कोई चीज़ रह गई कि नहीं रह गई पंजाब सरकार में दो दिन से डेड बॉडी पड़ी हुई घर में छः दिन से क्षमा चाहूँगा छः दिन से पड़ी हुई है, है ना कोई पूछने वाला है ना बताने वाला है बात करने वाला है लेकिन इस मामले में अगर बात की जाए तो एक एजेंट जो है हालांकि वो दूसरे मामले में पकड़ा गया था किडनैपिंग में लेकिन जिसने मंदीप कुमार और इसके साथ जो बारह लोग थे उन्हें फंसाया था और एफ भी दर्ज है गुराया थाने में लेकिन जो बाकी एजेंट थे उन्हें भी पकड़ नहीं रही है अभी इसका मतलब ये है कि कहीं ना कहीं गड़बड़ तो है यदि इन इनपे कार्रवाई नहीं हो रही है तो इसको क्या समझा जाए कि जो संबंधित अधिकारी और ये जो एजेंट हैं उनके साथ मिली भगत है तभी ये संभव हो रहा है जब इतने बड़े मामला उजागर हो गया एक ट्रिप गया वो वो कुछ लौट के आए कुछ वही शहीद हो गए फिर उसके बाद भी दूसरी ट्रिप गई वो उसके साथ भी वही हश्र हुआ है तो ये सब लगातार हो रहा है उसके बाद भी सरकार केंद्र सरकार न चेत रही न राज्य सरकार चेत रही है न उसमें कोई कार्रवाई हो रही है एक तरफ भारत से रूस की दोस्ती भी है तो दूसरी तरफ वहाँ पर कई एजेंट भी ऐसे हैं जो कई भारत से ये जुड़े हुए लेकिन वो न जी ना मैं इस तो मामले में मैं तो ये कहूँगा यदि ये मानव तस्करी क्यों होना चाहिए फिर और ये सरकार ऐसी चुप्पी शादी क्यों है यदि रूस को सहायता की आवश्यकता है तो भारत सरकार से सहायता मांगे और यहाँ की सेना वहाँ जाके वहाँ लड़ाई लड़े वो ट्रेंड है भाई ऐसा तो नहीं है कि इसके पहले कोई देश की सहायता मिल हम बांग्लादेश में गए इधर जी के समय जो शांति वाहन गई थी फिर दूसरा देखिए श्रीलंका राजीव जी के समय श्रीलंका में वहाँ यहाँ फोर्स गई हुई थी तो ऐसे अनेक उदाहरण हैं जिसमें सहायता के लिए सेना भेजा जाता है इसमें न भारत सरकार की ओर से कोई बयान आ रहा है न रूस सरकार की तरफ से कोई बयान आ रहा है और हमारे जो जवान हैं वो मारे जा रहे हैं और जान चली जा रही है उस शहीद का दर्जा भी नहीं कुछ भी नहीं न उसकी आर्थिक सहायता न परिवार को सूचना न संवेदना के दो शब्द परिवार ने भी डिमांड रखी है कि मंदीप को एक तो शीत का दर्जा दिया जाए परिवार को सरकारी नौकरी दी जाए बिल्कुल मिलना चाहिए उन्हें जो आर्थिक सहायता के लिए राशि प्रदान की जाए तो कांग्रेस इसको लेकर कैसे माम, इस मामले में क्या करेगी से? इस मामले में हम हमारी पूरी सहमति है और राजा वडिंग खुद एक मेम्बर ऑफ पार्लियामेंट है यहाँ से हमारे कांग्रेस के सांसद हैं और फिर इस मामले को लोकसभा के जो हमारे नेता विपक्ष हैं श्री राहुल जी और राज्यसभा के नेता विपक्ष हैं अरण खड़गे जी दोनों के सामने बात लाई जाएगी और अभी जो सत्र आने वाला है उसमें निश्चित रूप से इस बात को उठाया उठाया भी जाएगा और इसमें किस प्रकार से मदद मिल मिल सकती है इस मामले में भी खड़गे जी और राहुल जी से हम लोग बात करेंगे सर अभी और, और युवक भी फंसे हुए हैं बाहर पंजाब। ये बड़ा मामला है ये उजागर हो रहा है और आप लोग के माध्यम से ही ये बातें सरकार तक के पूरी जनता तक के जाएगी तो निश्चित रूप से मामला की गंभीरता